ਉਹ ਬੱਲੇ।
ਉਹ ਬੱਲੇ ਸਾਹਿਬ, ਕਿੱਦਾਂ ਹਾਲ ਜੀ? ਸਤਿ ਸ੍ਰੀ ਅਕਾਲ ਜੀ, ਕਿੱਦਾਂ? ਬਹੁਤ ਵਧੀਆ, ਵਧੀਆ ਜੀ।
ਠੀਕ ਆ, ਕਿੱਧਰੋਂ ਆਇਆ?
ਬਸ ਪਿੰਡ ਦਾ ਗੇੜੀ ਮਾਰ ਕੇ। ਤੁਸੀਂ ਕਿੱਧਰ ਅੱਜ? ਆ ਜਾਓ ਫਿਰ। ਚੰਗਾ ਚੰਗਾ, ਆ ਜਾ, ਆ ਜਾ।
ਹਾਂਜੀ, ਅੱਜ ਆਏ ਸੀਗੇ ਅਸੀਂ ਬਲੌਗ ਬਣਾਉਣ ਤੇ ਬਲਵੀਰ ਸਿੰਘ ਜੋ ਕਿ ਵੀਰਾ ਸਾਡੇ ਨਾਲ ਕੰਮ ਕਰਦੇ ਨੇ, ਉਹ ਥੋੜਾ ਪਿੱਛੇ ਰਹਿ ਗਿਆ। ਤਾਂ ਉਹਨਾਂ ਇਸ ਪਿੰਡ ਦੇ ਵਿੱਚ ਉਹਦੇ ਨਾਨਕੇ ਨੇ, ਉਹਦੇ ਨਾਨਕਿਆਂ ਦੇ ਆਏ ਸੀ ਵੀਡੀਓ ਬਣਾਉਣ। ਉਹ ਥੋੜ੍ਹਾ ਜਿਹਾ ਭਾਵੁਕ ਹੋਣ ਕਰਕੇ ਆਉਂਦੇ ਆਉਂਦੇ ਪਿੱਛੇ ਭਾਵੁਕ ਹੋ ਗਿਆ, ਥੋੜ੍ਹਾ ਜਿਹਾ ਪਿੱਛੇ ਰਹਿ ਗਿਆ। ਇਸ ਕਰਕੇ ਆਪਣੇ ਮਾਂ ਪਿਓ ਦੀ ਯਾਦ ਆਉਣ ਕਰਕੇ ਥੋੜ੍ਹਾ ਜਿਹਾ ਕੁਛ ਹੋਰ ਸੋਚਾਂ 'ਚ ਪੈ ਗਿਆ। ਇਸ ਕਰਕੇ ਅਸੀਂ ਵੀਡੀਓ ਬਣਾਉਂਦੇ ਹਾਂ। ਥੋੜ੍ਹਾ ਮੁੜ ਮਾੜੀ ਮੋਟੀ ਗੱਲ ਕਰਾਂਗੇ ਉਹਦੇ ਨਾਨਕਿਆਂ ਨਾਲ, ਮਾਮੇ ਨਾਲ, ਮਾਮੀ ਨਾਲ ਤੁਹਾਡੀ ਗੱਲ ਕਰਾਉਂਦੇ ਆ। ਜਾਓ। ਹਾਂਜੀ, ਸਤਿ ਸ੍ਰੀ ਅਕਾਲ ਮਾਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕਿੱਦਾਂ ਜੀ?
ਠੀਕ ਹੈ, ਤੁਸੀਂ ਸੁਣਾਓ?
ਹੋਰ ਕਿੱਦਾਂ ਸਿਹਤ ਆ ਜੀ?
ਠੀਕ ਹੈ ਜੀ।
ਹਾਂ, ਹੋਰ?
ਹੋਰ ਕਿੱਦਾਂ, ਵੀਰਾ ਨਹੀਂ ਆਇਆ?
ਵੀਰਾ ਆਇਆ ਹੈਗਾ, ਪਰ ਤੁਹਾਡੇ ਚਾਚੇ ਦਾ ਮੁੰਡਾ ਸੀਗਾ।
ਉਹ ਸਾਰਾ ਪਿੰਡ ਜਾਣਦਾ।
ਹਾਂਜੀ, ਉਹਦੇ ਕੋਲ ਖੜ ਗਿਆ, ਉਹਦੇ ਨਾਲ ਗੱਲਾਂ ਬਾਤਾਂ ਲੱਗ ਪਿਆ ਕਰਨ।
ਗੱਲਾਂ ਕਰਨੀਆਂ, ਇੱਥੇ ਹੀ ਰਹੇ ਸਾਰੀ ਉਮਰ।
ਹਾਂਜੀ ਹਾਂਜੀ।
ਹੋਰ ਕਿਆ।
ਦੱਸਦਾ ਸੀਗਾ, ਯਾਦ ਕਹਿੰਦਾ ਬਹੁਤ ਆਉਂਦੀ ਨਾਨਕਿਆਂ ਦੀ।
ਪੜ੍ਹੇ ਇੱਥੇ ਹੀ ਆ। ਹੂੰ।
ਹਾਂਜੀ।
ਹੋਰ ਕਿੱਦਾਂ?
ਹੋਰ ਵਧੀਆ ਵਧੀਆ ਜੀ।
ਨਿਆਣੇ ਨਿੱਕੇ ਠੀਕ ਹੈ?
ਹਾਂ, ਠੀਕ ਹੈ ਜੀ, ਠੀਕ ਆ। ਹੋਰ ਵਧੀਆ।
ਕੰਮ ਕਾਰ?
ਕੰਮ ਕਾਰ ਠੀਕ ਆ, ਬਸ ਮਾੜਾ ਮੋਟਾ ਕਰ ਲਈਦਾ ਕੰਮ ਕਾਰ।
ਹਾਂ, ਚਲੋ ਕੰਮ ਚਾਹੀਦਾ, ਕੰਮ ਤੇ ਬਗੈਰ ਕੁਛ ਨਹੀਂ।
ਹਾਂਜੀ ਹਾਂਜੀ। ਨਹੀਂ ਹੈਗਾ ਜੀ ਕੁਛ ਵੀ, ਸਹੀ ਹੈ।
ਹੋਰ ਕਿਆ, ਕੰਮ ਕਰੋ ਤਾਂ ਖਾਓ, ਨਹੀਂ ਤਾਂ ਭੁੱਖੇ ਰਹੋ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ।
ਹੂੰ। ਵੀਰਾ ਬੜਾ ਬੰਦਾ ਗੁੱਡ ਆ।
ਹਾਂਜੀ, ਗੁੱਡ ਬੰਦਾ, ਵਧੀਆ ਬੰਦਾ ਜੀ।
ਹੂੰ, ਸਾਰਾ ਪਿੰਡ ਜਾਣਦਾ ਉਹਨੂੰ।
ਹਾਂਜੀ ਹਾਂਜੀ।
ਆ ਟੈਲੀਫੋਨ।
ਇਹ ਫੇਰ ਮੇਰੇ ਨਾਲ ਸਾਰਾ ਇੱਥੇ ਆਉਂਦਾ, ਜਦ ਜਾਣਾ ਕਹਿਣਾ ਨਾਨਕਿਆਂ ਨੂੰ ਚੱਲੇ ਅਸੀਂ।
ਹੂੰ।
ਆ ਜਾਣਾ ਸਾਈਕਲ ਤੇ, ਝੱਟ ਆ ਜਾਣਾ ਉਹਨੇ।
ਹੋਰ ਕਿਆ।
ਦਸਾਂ ਮਿੰਟ 'ਚ ਆ ਗਿਆ, ਦਸਾਂ ਮਿੰਟਾਂ 'ਚ ਚੱਲ ਗਏ।
ਹੂੰ।
ਅਸੀਂ ਵੀ ਛੇੜਨਾ ਸੀ, ਕਹਿਣਾ ਪਿੰਡ ਦੇ ਵਿੱਚ ਐਂ ਗਿਆ ਤੇ ਐਂ ਐ ਕੀ ਗੱਲ, ਰਹਿਣਾ ਸੀ ਤੇ ਦੋ ਦਿਨ ਉਹ ਉੱਥੇ ਵੀ ਕਹਿਣਾ ਜ਼ਰੂਰੀ ਆ ਨਾ ਘਰ ਵੀ।
ਹੂੰ। ਹੂੰ। ਹੂੰ।
ਹਾਂ, ਘਰ ਵੀ ਦੇਖਣਾ ਪੈਂਦਾ ਸੀਗਾ।
ਘਰ ਵੀ ਦੇਖਣਾ ਪੈਂਦਾ। ਹੂੰ।
ਹਾਂਜੀ।
ਅੱਗੇ ਤਾਂ ਸਰ ਜਾਂਦਾ, ਹੁਣ ਸਰਦਾ ਨਹੀਂ।
ਹਾਂ, ਹੁਣ ਤਾਂ ਸਰਦਾ ਨਹੀਂ, ਹੁਣ ਫੇਰ।
ਆਪੋ ਆਪਣੇ ਨੂੰ ਪਏ ਹੋ।
ਹਾਂਜੀ, ਆਪੋ ਆਪਣੇ ਸਾਰੇ ਪਰਿਵਾਰਾਂ ਨੂੰ ਜ਼ਰੂਰਤ ਆ।
ਹੂੰ।
ਕੰਮਾਂ ਦਾ।
ਕਿਉਂਕਿ ਇਹਨਾਂ ਨੂੰ ਜ਼ਿਆਦਾ ਜ਼ਰੂਰਤ ਆ ਨਾ, ਬਲਵੀਰ ਨੂੰ ਜ਼ਿਆਦਾ ਜ਼ਰੂਰਤ ਆ, ਕਿਉਂਕਿ ਘਰੋਂ ਥੋੜ੍ਹੇ ਜਿਹੇ ਪ੍ਰੋਬਲਮ ਆ, ਹੈਂਡੀਕੈਪ ਆ ਕਰਕੇ ਨਾ ਇਹਨਾਂ ਨੂੰ ਫਿਰ ਘਰ ਦੇ ਕੰਮ ਕਾਰ ਵੀ ਇੱਧਰ ਉੱਧਰ ਜਾਣਾ ਪੈਂਦਾ, ਰਿਸ਼ਤੇਦਾਰੀ 'ਚ ਵੀ।
ਹੂੰ। ਮੇਰੀ ਸਿਹਤ ਹੁਣ ਡਾਊਨ ਬਹੁਤ ਹੋਈ ਵਾ।
ਹਾਂਜੀ, ਦਵਾਈ ਦਵੂਈ ਚੱਲਦਾ ਫਿਰ?
ਦਵਾਈ ਚੱਲਦੀ ਆ, ਖਾ ਲਈ ਇਹਦੀ ਗੋਲੀ ਖਾ ਲੈਂਦਾ ਤਾਂ ਠੀਕ ਰਹਿੰਦਾ, ਨਹੀਂ ਤਾਂ ਫੇਰ ਮੁੜ ਕੇ ਹੋ ਜਾਂਦਾ ਉੱਦਾਂ ਹੀ, ਤੁਰਦਾ ਹੀ ਨਹੀਂ ਸਰੀਰ।
ਅੱਛਾ ਜੀ। ਅੱਛਾ, ਕਿੱਥੋਂ ਚੱਲਦੀ ਦਵਾਈ ਫਿਰ?
ਜੀਵ ਦਿਓ।
ਰਜੀਵ ਤੋਂ ਚੱਲਦੀ, ਠੀਕ।
ਹੂੰ।
ਰਜੀਵ ਡਾਕਟਰ ਤਾਂ ਮਹਿੰਗਾ।
ਫੇਰ ਲਿਆਂਦੀ ਸੀ, ਬਦਲ ਕੇ ਦਿੱਤੀ ਉਹਨੂੰ।
ਅੱਛਾ ਜੀ।
ਕਹਿੰਦਾ ਆ ਖਾ ਹੁਣ।
ਚਲੋ ਕੋਈ ਨਹੀਂ, ਦੇਖਾਂ ਬਲਵੀਰ ਸਿੰਘ ਨੂੰ ਕਿੱਥੇ ਖੜ ਗਿਆ।
ਦੇਖ ਦੇਖ ਕਿੱਥੇ ਦੇਖ, ਜਾਂ ਫੜ ਕੇ ਉਹਨੂੰ ਜਰਾ।
ਲਾਏ ਗਿਆ।
ਆ ਜਾ।
ਹਾਲ ਸਿਹਤਾਂ ਕਿੱਦਾਂ?
ਠੀਕ ਹੈ, ਤੂੰ ਸੁਣਾ? ਸਿਹਤਾਂ ਇੱਦਾਂ ਹੀ ਆ ਹੁਣ, ਹੋਰ ਸਿਹਤਾਂ ਖਰਾਬ ਹੀ ਆ।
ਠੀਕ ਆ। ਲਾਹੌਰ ਲਓ, ਮੈਂ ਤਾਂ ਇਹ ਪਹਿਲਾਂ ਆ ਗਿਆ, ਉੱਥੇ ਬਿੱਲੇ ਕੋਲ ਖੜ ਗਿਆ, ਉਹ ਮੋਹਰੇ ਖੜੇ ਸੀ, ਹੋਰ ਖੜ ਗਿਆ।
ਹਾਂ। ਅੱਛਾ, ਹੋਰ
ਉਹਨਾਂ ਬੜਾ ਚਿਰ ਲਾਤਾ, ਕਹਿੰਦੇ ਕਿ ਕਿ ਬੜੇ ਟਾਈਮ ਟਾਈਮ ਬਾਅਦ ਆਇਆ।
ਹੂੰ।
ਮੈਂ ਕਿਹਾ ਟਾਈਮ ਨਹੀਂ ਲੱਗਦਾ।
ਤੈਨੂੰ ਸਿੱਧਾ ਕਰਨਾ ਪੈਣਾ ਹੁਣ ਵਾਲ, ਇਹਨੂੰ ਕਰਨਾ ਪੈਣਾ, ਵਾਲ ਇਹਦੇ ਕੱਢਣੇ ਪੈਣੇ ਆ, ਹੋਰ ਵਾਲ ਪਏ ਹੋਏ ਇੱਥੇ।
ਕਰੀਏ ਫਿਰ ਅੱਜ ਸਿੱਧਾ, ਪਾਈਏ ਲੰਮਾ, ਕੱਢ ਦਈਏ ਵਾਲ, ਕੋਈ ਨਹੀਂ। ਹਾਂਜੀ,
ਲੈ ਵੀ ਉਹਦਾ ਮਾਮੇ ਹੁਣੀ ਵਾਲ ਕੱਢਦੇ ਕਰ ਰਹੇ ਸਾਡੇ
ਹਾਂ।
ਪਤਾ ਮੈਨੂੰ।
ਛੋਟੇ ਹੁੰਦੇ ਇੱਥੇ ਪਲੇ ਆ,
ਤਾਂ ਹੀ।
ਹਾਂਜੀ ਹਾਂਜੀ, ਵਧੀਆ ਵਧੀਆ।
ਪੜ੍ਹਾਇਆ ਇਹਨੂੰ ਲਿਖਾਇਆ, ਹੋਰ ਕਿਆ।
ਹਾਂਜੀ ਹਾਂਜੀ।
ਕੁੱਟਣ ਵਾਲੇ ਸਿੱਧੇ ਕੀਤੇ, ਉਹ ਜਿਹੜਾ ਮਰ ਗਿਆ ਉਹਦੇ ਉਹਦਾ ਬਹੁਤ ਬਜੰਤਰਾ ਕੀਤਾ।
ਸਹੀ ਗੱਲ ਹੈ
ਇਹ ਆਪਣੇ ਉਹ ਅੱਛਾ ਪਾਲੇ ਦਾ, ਪਾਲਾ
ਪਾਲੇ ਦਾ, ਪਾਲੇ ਦਾ ਪੜ੍ਹਦਾ ਇੱਥੇ ਦਾ, ਫਿਰ ਉਹ ਮੰਨ ਗਿਆ ਪੜ੍ਹਾਈ ਨੂੰ। ਉਹਨੂੰ ਮਾਸਟਰ ਕਹਿੰਦਾ ਤਾ ਤੂੰ ਹਟਣਾ, ਇਹ ਹਟ ਗਿਆ ਵਿੱਚੇ।
ਮੁੰਡਾ ਬੀਬਾ ਸੀ ਉਹ ਵੀ ਬਹੁਤ।
ਹੋਰ ਕਿਆ। ਬੀਬਾ ਦਾ ਪੁੱਤ ਉਹ ਵੀ ਆ, ਪਰ ਇਹਦੇ ਵਾਲ ਕੱਢਣੇ ਪੈਣੇ ਮੈਨੂੰ, ਥੋੜਾ ਲਿਆ ਮੈਂ ਇੱਕ।
ਕੱਢ ਦਿੰਦੇ ਆ, ਕੋਈ ਗੱਲ ਨਹੀਂ, ਕੱਢ ਦਿੰਦੇ ਆ, ਕੱਢ ਦਿੰਦੇ ਆ।
ਠੀਕ ਹੈ।
ਮਾਮਾ, ਅਸੀਂ ਤਾਂ ਅੱਜ ਵੀ ਉਹੀ ਹਾਂ।
ਹੂੰ।
ਇਹ ਤਾਂ ਯਾਦ ਕਰਦਾ ਰਹਿੰਦਾ ਹਰ ਵੇਲੇ, ਸਾਡੇ ਨਾਲ ਗੱਲਾਂ ਕਰਦਾ ਵੀ ਮਾਮੇ ਕੋਲ
ਅੱਗੇ
ਦੇਖ ਲਾ
ਜਾਣਾ ਆ।
ਅੱਗੇ ਜਾਂਦੇ ਸੀ, ਹੁਣ ਤੁਰ ਨਹੀਂ ਹੁੰਦਾ, ਬੱਸੇ ਮੈਂ ਨਹੀਂ ਚੜ੍ਹ ਸਕਦਾ।
ਦੇਖ ਲਾ ਜਦੋਂ ਕਿਤੇ ਅਸੀਂ ਆਉਣਾ, ਕੱਚੇ ਮਕਾਨ ਹੁੰਦੇ ਸੀ, ਪੈਂਤੀ ਬੰਦੇ ਹੁੰਦੇ ਸੀ ਅਸੀਂ, ਜਾਣੀ ਮਾ- ਸਾਡੇ ਵਿੱਚੇ ਮਾਸੀ ਦੀਆਂ ਕੁੜੀਆਂ, ਮਾ- ਵਿੱਚੇ ਮੁੰਡੇ ਪਾ ਕੇ, ਵਿੱਚੇ ਮਾਮੇ ਸਾਡੇ ਹੁੰਦੇ ਸੀ, ਨਾਨੀ ਨਾਨਾ, ਪੈਂਤੀ ਬੰਦੇ ਹੁੰਦੇ ਸੀ।
ਚਲੋ ਕੋਈ ਨਹੀਂ। ਹੂੰ। ਪਰਿਵਾਰ ਵੱਡਾ ਸੀ।
ਉੱਥੇ ਖੁੱਲ੍ਹੇ ਮੈਦਾਨ 'ਚ ਪੈਣਾ ਆ, ਸਾਰਾ ਜਿਹੜਾ ਮੂਹਰੇ ਛੱਤਿਆ ਆ ਸਾਰਾ ਵਿਹਲਾ ਹੁੰਦਾ ਸੀ, ਬਹਿ ਜਾਣਾ।
ਹੂੰ।
ਮੈਂ ਕਿਹਾ ਸਾਰੀ ਸਾਰੀ ਰਾਤ ਗੱਪਾਂ ਮਾਰੀ ਜਾਣੀਆਂ।
ਹੂੰ।
ਕਿੱਥੇ ਸਮੇਂ ਮਕਾਨ ਜਿਹੜੇ ਦੇਖ ਲਾ ਪੱਕੇ ਬਣ ਗਏ ਜੀਆਂ ਦਾ।
ਸਮਾਂ ਸਮਾਂ ਸੌ ਰਾਤ
ਸਹੀ ਗੱਲ ਹੈ।
ਇਹ ਇਹ ਮਾਮਾ ਸਾਡਾ ਵਿਚਾਰਾ
ਹੂੰ।
ਮਗਰੋਂ ਨਹੀਂ ਕੋਈ ਵੀ ਪੁੱਛਦਾ।
ਇਕੱਲਾ ਹੀ ਰਹਿ ਗਿਆ ਮਾਮਾ।
ਇਕੱਲਾ ਹੀ ਮਾਮਾ ਰਹਿ ਗਿਆ।
ਹੋਰ ਕਿਆ। ਚੱਲ ਟਾਈਮ ਪਾਸ ਹੋਈ ਜਾਣਾ।
ਸਮਾਂ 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 ਜੀ।
ਟਾਈਮ ਪਾਸ ਹੋ ਜਾਣਾ ਮਾਮਾ। ਦੇਖ ਲਾ ਘਰ ਭਰਿਆ ਹੁੰਦਾ ਸੀ।
ਹੋਰ ਕਿਆ,
ਮੈਂ ਤਾਂ ਉੱਥੇ ਆਉਂਦਾ, ਮੈਂ ਤਾਂ ਸਮਾਂ ਉੱਥੇ
ਬੰਦਿਆਂ ਨਾਲ ਰੌਣਕਾਂ ਆ।
ਹਾਂਜੀ।
ਆ ਕੇ ਬੜਾ ਯਾਦ ਆਇਆ। ਮੈਂ ਕਿਹਾ ਦੇਖ ਲਾ ਸਾਡੀ ਮਾਂ ਦਾ ਪੇਕਾ ਪਿੰਡ ਆ, ਕਿੱਦਾਂ ਸਾਡਾ ਬਚਪਨ। ਮੈਨੂੰ ਮੰਨ ਲਓ ਉਹ ਕਹਾਣੀ ਇੱਕਦਮ ਹੀ ਅੱਖਾਂ ਦੇ ਮੂਹਰੇ ਘੁੰਮਣ ਲੱਗ ਪਈ ਕਿ ਕਿੱਦਾਂ ਅਸੀਂ ਆਉਂਦੇ ਹੁੰਦੇ ਸੀ, ਕਿੱਦਾਂ ਕਿੱਦਾਂ ਹੋਣੀ, ਚਾਅ ਚੜ੍ਹ ਜਾਣਾ। ਮੈਂ ਕਿਹਾ ਨਾਨੇ ਸਾਡੇ ਨੇ ਕਦੀ ਗੰਨੇ ਲਿਆਉਣੇ, ਕਦੀ ਛੱਲੀਆਂ ਲਿਆਉਣੀਆਂ ਭੰਨ ਕੇ, ਲੋਤੇ ਆਏ ਆ, ਦੋਹਤੀਆਂ ਆਈਆਂ।
ਕੰਮ ਨਹੀਂ ਵੀ ਬਹੁਤ।
ਹੁਣ ਆ ਲਾਗ ਲਿਆਉਣੀ ਰਾਤ ਨੂੰ ਕਰਕੇ,
ਸਹੀ ਗੱਲ।
ਹੂੰ ਹੂੰ
ਪਾਈਆ ਪੀ ਕੇ ਆਉਣੀ, ਪੀ ਕੇ ਆਉਣੀ, ਫੇਰ ਕਹਿਣਾ ਚਾਹ ਬਣਾਓ, ਚਾਹ ਪੀਣ ਬਹਿ ਜਾਣਾ, ਰੋਟੀ ਖਾਣੀ ਤਾਂ।
ਹੂੰ।
ਉਹ ਤਾਂ ਠੀਕ ਆ। ਜਦੋਂ ਕਈ ਮੈਂ ਸੀਗੇ ਡੈਡ ਪਹਿਲੇ ਦਿਨ, ਉਹ ਤਾਂ ਇੰਨੇ ਚੰਗੇ ਸੀ। ਸਾਡੀ ਭੈਣ ਜੀ ਦਾ ਸੁਭਾਅ ਇੰਨਾ ਚੰਗਾ ਸੀ, ਬਹੁਤ ਜ਼ਿਆਦਾ। ਉਹਨਾਂ ਨੂੰ ਤਾਂ ਰੱਬ ਨੇ ਇੰਨੀ ਬਾਹਲੀ ਛੇਤੀ ਕਰ ਦਿੱਤੀ, ਥੋੜ੍ਹਾ ਚਿਰ ਸਾਡੇ ਕੋਲ ਰਹਿ ਲੈਂਦੇ ਤਾਂ ਬਹੁਤ ਵਧੀਆ ਸੀ। ਪਰ ਰੱਬ ਮੂਹਰੇ ਕੋਈ ਜ਼ੋਰ ਨਹੀਂ ਹੈਗਾ। ਇਹ ਬੱਚੇ ਸਾਡੇ ਕਹਿਣੇ 'ਚ ਰਹਿੰਦੇ ਸੀਗੇ। ਜਰਾ ਕੁ ਕੋਈ ਇੱਜ਼ਤ ਕਰਦੇ ਸੀ ਤਾਂ ਭੈਣ ਜੀ ਨੇ ਕਹਿਣਾ ਇਹਨਾਂ ਤੇ ਹੋਰ ਮਾਰੋ। ਭਾਜੀ ਬਾਹਰ ਸੀ ਤਾਂ ਉਹਨੇ ਵੀ ਕਹਿਣਾ ਜੇ ਇੱਜ਼ਤ ਕਰਦੇ ਜੇ ਤੁਸੀਂ ਹੈ ਨਾ, ਇਹ ਚਾਹੇ ਜੇ ਜ਼ਿਆਦੇ ਇੱਜ਼ਤ ਕਰਦੇ ਜੇ ਭਾਵੇਂ ਤੁਸੀਂ ਇਹਨੂੰ ਇਹਨਾਂ ਨੂੰ ਝਿੜਕੋਗੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹਾਂ, ਇਹ ਇਸ ਗੱਲ ਨੂੰ ਤਾਂ ਸੁਭਾਅ ਵਧੀਆ ਸੀ ਉਹਨਾਂ ਦਾ।
ਇੱਕ ਵੀ ਆ। ਹਾਂ,
ਜੇ ਕਿਤੇ ਕਰਨੀ ਸ਼ਰਾਰਤ ਕਿਤੇ, ਜਿੱਦਾਂ ਅੱਜ ਕੱਲ੍ਹ ਕਰਦੀਆਂ ਕੁੜੀਆਂ ਵੀ ਮੇਰੇ ਨਿਆਣੇ ਦੇ ਕਿਉਂ ਮਾਰਿਆ, ਸਾਡੀ ਮਾਤਾ ਨੇ ਕਹਿਣਾ ਹੋਰ ਮਾਰੋ ਜੁੱਤੀਆਂ ਇਹਨਾਂ ਦੇ।
ਹਾਂ
ਨਹੀਂ ਉਹ ਨਹੀਂ ਉਹਨੇ ਨੇ ਖਿਜਣਾ, ਕਹਿਣਾ ਵੀ ਇਹਨੂੰ ਪਾਲੇ ਨੂੰ ਬਹੁਤ ਕੁੱਟਿਆ, ਪਾਲੇ ਨੇ ਕੁੱਟ ਬਹੁਤ ਵੱਜੀ ਆ, ਪਾਲਾ ਤਾਂ ਰਿੰਗ ਕੇ ਉਹ ਪੜ ਗਈ ਹੈ ਨਾ।
ਹਾਂ,
ਹਾਂ, ਇਹ ਨਿਆਣੇ ਇੰਨੇ ਆ ਨਾ ਆਖੇ ਲੱਗਦੇ ਸੀ ਆਪਣੇ ਮਾਮਿਆਂ ਦੇ ਬਹੁਤ ਜ਼ਿਆਦਾ।
ਮੈਂ ਤਾਂ ਕਹਿੰਦਾ ਥੋੜੀ ਜਿਹੀ ਹੋਰ ਲਾ ਦੇ, ਬਾਰਾਂ ਦਾ ਕਰ ਲੈਂਦਾ ਕਸਰ ਰਹਿ ਕਸਰ ਰਹਿ ਗਈ ਹੈ।
ਥੋੜੀ ਜਿਹੀ ਕਸਰ ਰਹੀ, ਹੁਣ ਕਸਰ ਹੁਣ ਕੱਢਦੇ ਆ, ਕੱਢ ਦੇਣੀ ਆ, ਹੋਰ ਪਾ ਦਿੰਦੇ ਆ, ਵੱਟ ਕੱਢ ਦਿਆਂਗੇ ਇਹਦੇ,
ਹੁਣ ਬਾਰਾਂ ਨਹੀਂ ਹੋਣੀ, ਉਦਾਂ ਕਸਰ ਕੱਢ ਦਿੰਦੇ ਆ। ਹਾਂ, ਕੋਈ ਨਹੀਂ, ਹੋਰ ਸਿੱਧਾ ਕਰ ਦੇਣਾ ਆਪਾਂ ਇਹਨੂੰ।
ਉਹ ਸਮੇਂ ਉਹ ਸਮੇਂ ਚੰਗੇ ਸੀ।
ਹੋਰ ਸਿੱਧਾ ਸਿੱਧਾ ਕਰਨਾ ਪੈਣਾ।
ਨਿਆਣੇ ਤਾਂ ਗੱਲੇ ਨਹੀਂ ਸੁਣਦੇ।
ਇਹ ਤਾਂ ਗੱਲ ਹੈਗੀ ਆ, ਇਹ ਤਾਂ ਗੱਲ ਹੈ।
ਨਿਆਣੇ ਨਹੀਂ ਸੁਣਦੇ ਕਿਸੇ ਦੀ ਗੱਲ।
ਉਹ ਜਿਹੜਾ ਰਿਸ਼ਤਿਆਂ 'ਚ ਉਹ ਪਿਆਰ ਨਹੀਂ ਰਿਹਾ ਹੁਣ, ਉਹ ਪਿਆਰ ਨਹੀਂ ਰਿਹਾ।
ਹੁਣ ਹੈ ਨਹੀਂ ਉਹ ਪਿਆਰ।
ਉਹ ਨਹੀਂ।
ਹੁਣ ਤਾਂ ਅੱਜ ਆਪਾਂ ਆਪਣੇ ਬੱਚੇ ਨੂੰ ਦਬਕਦੇ ਆ ਨਾ, ਉਹ ਵੀ ਗੱਲ ਨੂੰ ਪੈਂਦਾ ਵੀ ਤੂੰ ਕੌਣ ਹੁੰਦਾ ਸਾਨੂੰ ਕਹਿਣ ਵਾਲਾ।
ਸੱਚੀ ਗੱਲ ਹੈ।
ਤੇ ਉਹ ਸਮੇਂ
ਉਲਟ ਪੈਂਦੇ ਆ ਬੱਚੇ।
ਸਾਨੂੰ ਤਾਂ ਏਦਾਂ ਚੇਤਾ ਆ ਜਾਣਾ ਸੀ ਉਹਨਾਂ ਨਿਆਣਿਆਂ ਨੂੰ, ਅਸੀਂ ਇੰਨਾ ਝਿੜਕ ਲਈਦਾ ਸੀ, ਸਾਡੇ ਨਿਆਣੇ ਤਾਂ ਸਾਡੇ ਕਰਦੇ
ਉਹ ਸਮੇਂ ਵਧੀਆ ਸੀਗੇ।
ਉਦੋਂ ਬਹੁਤ ਸਮਾਂ ਚੰਗਾ ਸੀ।
ਮੈਂ ਕਿਹਾ ਪੈਂਤੀ ਮੈਂਬਰ ਹੋਣੇ, ਮੰਨ ਲਓ ਇੱਥੇ ਖੇਡਦੇ ਹੋਣੇ, ਕਦੀ ਪਾਣੀ ਨਹੀਂ ਪਾਇਆ।
ਹੂੰ
ਜੇ ਕਿਸੇ ਨੇ ਕਹਿਣਾ ਨਾ ਕਹਿੰਦੇ ਨੂੰ ਲੋਹੇ ਲੋਹੀਆਂ ਕਹਿੰਦੇ ਨਹੀਂ ਸੀ, ਉਹ ਜੇ ਕਿਸੇ ਨੇ ਕਹਿਣਾ ਉਹ ਆਇਆ ਭਾਂਜਿਆ ਕਿੱਧਰ
ਹੂੰ ਬਸ ਬਸ।
ਛੱਪੜ ਤੇ ਮਿੱਟੀ ਪੱਟਦੇ ਰਹਿਣਾ,
ਘੁੰਮਦਾ ਜਿੱਥੋਂ ਘੁੰਮਦਾ। ਸਹੀ ਗੱਲ।
ਹਾਂ।
ਉੱਥੇ ਛੱਪੜ 'ਤੇ ਰਹਿਣਾ ਸਾਰਾ ਦਿਨ, ਟੋਕਰੇ ਭਰਨੇ ਮਿੱਟੀ ਦੇ, ਸਿੱਟਣੇ, ਸੜਕ ਬਣਾਉਣੀ।
ਹੂੰ। ਦਾਦਾ ਕਹਿੰਦਾ ਨਾਨਾ ਸਾਡਾ ਹੜਕਦਾ।
ਨਾਨਿਆਂ ਤੇ ਅਸੀਂ ਨਾਨੇ ਨੂੰ ਜਾਂ ਭਾਈਆ ਕਹਿਣਾ ਜਾਂ ਨਾਨਾ ਕਹਿਣਾ।
ਹੂੰ
ਅੱਜ ਕੱਲ੍ਹ ਦਾ ਭਾਸ਼ਾ ਬਦਲ ਕੇ ਨਾਨੂ ਤੋਂ ਅਹ ਨਾਨੇ ਤੋਂ ਨਾਨੂ ਹੋ ਗਿਆ, ਮਾਮੇ ਤੋਂ
ਹੂੰ। ਨਾਨੇ ਤੋਂ ਨਾਨੂ ਹੋ ਗਿਆ, ਮਾਮੂ
ਨਾਨੂ ਵੱਡੀ ਆ।
ਮਾਮੂ ਹੋ ਗਿਆ, ਹੈਂ,
ਹੋ ਗਿਆ।
ਸੱਚੀ ਗੱਲ ਹੈ।
ਫੁੱਫੜ ਤੋਂ ਫੁੱਫੂ ਹੋ ਗਿਆ।
ਹੁਣ ਹੁਣ ਤੀਵੀਆਂ ਤੀਵੀਆਂ ਸਿੱਧਾ ਹੀ ਹੁਣ ਕਹਿੰਦੀਆਂ ਸਾਨੀ ਆ ਜਾ ਓਏ, ਫਲਾਨੇ ਆ ਜਾ।
ਜਿਹੜਾ ਫੁੱਫੜ ਕਹਿਣਾ, ਫੁੱਫੜ ਕਹਿਣਾ, ਉਹਦਾ ਮੂੰਹ ਮਾਰਦਾ ਆ ਜਾ ਬਸ।
ਅੱਗੇ ਕਹਿਣਾ ਜੀ, ਹੁਣ ਕਹਿੰਦਾ ਕੋਈ ਜੀ, ਹੁਣ ਤਾਂ ਬਰਾਬਰ ਨਾਂ ਲੈਂਦੀਆਂ, ਕਹਿੰਦੀਆਂ ਫਲਾਨੇ ਆ ਜਾ ਉਰੇ।
ਨਹੀਂ ਕਰ ਨਹੀਂ ਕਰ ਸਹੀ।
ਜਾਂ ਕਹਿੰਦੇ ਸੀ ਘਰ ਵਾਲਿਆਂ ਦੇ ਨਾਂ ਨਹੀਂ ਲੈਣੇ ਹੈ, ਹੁਣ ਲਈ ਜਾਂਦੀਆਂ ਨਾ ਕਹਿੰਦੀ ਇੰਨਾ ਨਾ ਕਰਦੀ ਹੁੰਦਾ। ਹੁਣ ਕੋਈ ਅਗਲੀ ਗੱਲ ਹੀ ਨਹੀਂ ਰਹਿ ਗਈ।
ਹਾਂ, ਸਹੀ ਗੱਲ ਆ।
ਹੋਰ ਕੀ, ਬਹੁਤ ਸਮਾਂ।
ਚਲੋ।
ਅੱਗੇ ਵਾਲਾ ਪਿਆਰ ਮੁਹੱਬਤ ਹੈ ਨਹੀਂ।
ਹਾਂਜੀ ਹਾਂਜੀ।
ਮੈਂ ਨਾ ਆਏ ਤਾਂ ਸੀ ਆਪਾਂ ਬਲੌਗ ਬਣਾਉਣਾ, ਪਰ ਮੈਂ ਜਦੋਂ ਨਾ ਗੇਟ ਦੇ ਬੜੇ ਅੰਦਰ, ਮੈਂ ਕਿਹਾ ਸਾਡੇ ਮਾਤਾ ਦੇ ਪੇਕਿਆਂ ਦਾ ਪਿੰਡ ਆ ਗਿਆ, ਸਾਡਾ ਨਾਨਕਾ ਪਿੰਡ ਆ ਨਾ।
ਹਾਂ।
ਤੇ ਸੋਚਦੇ ਆ ਮਤਲਬ ਕਈ ਵਾਰੀ ਬੰਦੇ ਦੇ ਉਹ ਜਿਹੜੀ ਬਚਪਨ ਦੀ ਕਹਾਣੀ ਸਾਰੀ ਯਾਦ ਆ ਗਈ, ਇੱਥੇ ਅਸੀਂ ਆਉਣਾ। ਮੈਂ ਤਾਂ ਖੈਰ ਪੜ੍ਹਿਆ ਵੀ ਥੋੜ੍ਹਾ ਚਿਰ ਇੱਥੇ ਹੀ ਆ।
ਹੂੰ।
ਆਏ ਤੇ ਮੰਨ ਲਓ ਰਿਸ਼ਤੇ ਜਿਹੜੇ ਆ, ਰਿਸ਼ਤਿਆਂ ਦੀ ਕਿੰਨੀ ਉਦੋਂ ਕਦਰ ਹੁੰਦੀ ਸੀ।
ਇਹ
ਬਹੁਤ ਜ਼ਿਆਦਾ।
ਕਦੀ ਮਤਲਬ ਜੇ ਇਹਨੂੰ ਕਿਸੇ ਨੇ ਕਹਿ ਤਾ ਉੱਥੇ ਬਹਿ ਜਾ, ਉੱਥੇ ਬਹਿ ਗਿਆ। ਅੱਜ ਕੱਲ੍ਹ ਤਾਂ ਨਿਆਣੇ ਨਾ ਸੁਣਦੇ ਆ ਗੱਲਾਂ
ਨਾ ਨਾ ਕਿੱਥੇ।
ਇਹਨਾਂ ਨੇ ਪੰਜ ਛੇ ਦੇ ਨਾਮ ਜਾਣਾ ਹੈ ਨਾ ਮਾਂ ਨੂੰ, ਭੈਣ ਜੀ ਨੇ ਸੁਨੇਹੇ ਲੋਕਾਂ ਕੋਲ ਭੇਜਣਾ ਸ਼ਹਿਰ ਕਿਤੇ ਮਿਲਣਾ, ਉਹ ਜਿਹੜਾ ਕੋਈ ਪਿੰਡ ਦਾ ਸਾਡੇ ਹੋਣਾ ਉਹ ਤੋਂ ਕਹਿਣਾ ਉਹਨੂੰ ਨਾ, ਉਹਨਾਂ ਦਾ ਨਾਂ ਲੈ ਕੇ ਕਹਿਣਾ, ਉਹਨੂੰ ਕਹਿ ਦਿਓ ਵੀ ਹੁਣ ਕਿੱਧਰ ਕਿੱਧਰ ਕਿਤੇ ਕੰਮ ਤੇ ਕਿਤੇ ਉੱਧਰ ਜਾਣਾ, ਉੱਧਰਲੇ ਪਾਸੇ ਨਹੀਂ ਜਾਣਾ, ਏਦਾਂ
ਨਿਆਣੇ ਵਾਲੀ।
ਹੂੰ।
ਸੁਨੇਹਾ ਦੇਣਾ ਉਹਨੇ ਹੈ ਨਾ।
ਹਾਂਜੀ ਹਾਂਜੀ।
ਹੋਰ ਬਹੁਤ ਸਾਡੇ
ਰਾਤ ਨੂੰ ਹਨੇਰੇ ਸਨੇਰੇ ਵੀ ਆਈ, ਅੱਠ ਵਜੇ ਵੀ
ਹਾਂ, ਆ ਜਾਂਦੇ ਸੀ ਤੁਸੀਂ, ਮੈਨੂੰ ਪਤਾ।
ਗਿਆ ਬਹਿਣਾ ਹੀ ਨਹੀਂ, ਕਹਿਣਾ ਹੁਣ ਮਿਲ ਗਿਆ ਬਸ ਚੱਲੀਏ।
ਕਹਿਣਾ ਤੂੰ ਬਹਿ ਜਾ ਇੱਥੇ, ਹੁਣ ਉਹਨੇ ਆ ਜਾਣਾ, ਤੂੰ ਨਾਲ ਹੀ ਜਾਈ, ਇਕੱਠੇ ਜਾਇਓ। ਸਾਨੂੰ ਰੋਟੀ ਖਵਾ ਕੇ ਨਿਆਣੇ ਛੋਟੇ ਛੋਟੇ ਹੁੰਦੇ, ਚਲੋ ਉਹਨਾਂ ਨੂੰ ਵੀ ਲੈ ਲੈ ਕੇ ਉਹ ਦਿਨ ਹੈ ਹੀ ਨਹੀਂ।
ਸਹੀ ਗੱਲ, ਉਹ ਦਿਨ ਨਹੀਂ ਹੈਗੇ। ਕਈ ਵੇਲੇ ਅੱਠ ਵਜੇ ਨਹੀਂ ਤੁਰੇ ਆਉਣਾ, ਮੈਂ ਕਹਿਣਾ ਤੁਸੀਂ ਹੁਣ ਰਹਿ ਲੈਂਦੇ, ਖਾ ਹਾਂ ਹੈਗਾ ਦਸ ਮਿੰਟ ਦਾ ਰਾਹ ਆ, ਸਾਈਕਲ ਤੇ ਆ ਜਾਣਾ ਸਿੱਧਿਆਂ ਨੇ।
ਹਾਂ, ਉਹ ਮੁੜ ਕੇ ਉਹ ਟਾਈਮ ਨਹੀਂ ਆਇਆ ਨਾ ਉਹ ਟਾਈਮ।
ਉਹ ਦਿਨ ਕਿੱਥੇ ਆ ਜੀ, ਉਹ ਮੌਜਾਂ ਨਹੀਂ ਰਹੀਆਂ।
ਮੈਨੂੰ ਤਾਂ ਹੀ ਕਿਸੇ ਨੂੰ ਚੇਤਾ ਆਵੇ ਤਾਂ ਮੈਨੂੰ ਬਹੁਤ ਆਉਂਦਾ।
ਇਹ ਵੀ ਥੋੜਾ ਭਾਵੁਕ ਹੋ ਗਿਆ।
ਇੱਥੇ ਉਹ ਹੋ ਗਿਆ, ਦੇਖ ਲਾ ਉਹ ਰਿਸ਼ਤੇ ਹਨਾ, ਕਿਸੇ ਉਹ ਦੁਨੀਆ ਤੋਂ ਚਲ ਗਏ, ਕਿਤੇ ਚਲ ਗਿਆ, ਕਿਤੇ ਚਲ ਗਿਆ, ਪਰ ਜਦੋਂ ਇਹੀ ਗੱਲਾਂ ਕਹਿੰਦੇ ਵੀ ਬੰਦੇ ਇੱਕ ਘਰ ਦੇ ਘਰ 'ਚ ਮੁੜ ਕੇ ਜੰਮਣਾ ਨਹੀਂ।
ਸਹੀ ਗੱਲ ਆ, ਸਹੀ ਗੱਲ।
ਇਸ ਇੱਕ ਘਰ ਦੇ ਵਿੱਚ ਜਿਹੜਾ ਘਰ ਦੇ ਵਿੱਚ ਭੈਣ ਭਰਾ ਨੇ ਜਨਮ ਲੈ ਲਿਆ, ਮੁੜ ਕੇ ਥੋੜ੍ਹੀ ਇਸ ਘਰ ਦੇ ਵਿੱਚ ਜੰਮਣਾ।
ਮੁੜ ਕੇ ਨਹੀਂ, ਮੁੜ ਕੇ ਕਿੱਥੇ।
ਤੇ ਰਿਸ਼ਤਿਆਂ ਨੂੰ ਨਾ ਵਿਗਾੜੋ, ਰਿਸ਼ਤੇ ਜਿਹੜੇ ਆ ਰਿਸ਼ਤਿਆਂ ਨੂੰ ਆਪਣਿਆਂ ਨੂੰ ਨਿਭਾਓ, ਖੂਨ ਦੇ ਰਿਸ਼ਤੇ ਆ।
ਹੂੰ।
ਹੁਣ ਨਹੀਂ ਮੰਨਦਾ ਕੋਈ ਵੀ।
ਹੁਣ ਨਹੀਂ ਕੋਈ ਵੀ ਮੰਨਦਾ।
ਹੁੰਦਾ ਕਹਿੰਦਾ ਤੂੰ ਹੈਗਾ ਨਹੀਂ ਨਾ ਤੇ
ਪੈਸੇ ਨੇ ਜਗ੍ਹਾ ਲੈ ਲਈ ਰਿਸ਼ਤਿਆਂ ਦੀ, ਰਿਸ਼ਤੇ ਜਿਹੜੇ ਆ ਫਿੱਕੇ ਪੈ ਗਏ ਆ, ਪੈਸੇ ਦੀ ਚਮਕ ਵੱਧ ਗਈ ਆ ਪੈਸਾ।
ਕੰਮ ਗਵਾਲ ਦੀ, ਸਹੀ ਗੱਲ।
ਪਰ ਸਾਡੇ ਜਿਹੜਾ ਸਮਾਂ ਚੰਗਾ ਸੀ
ਉਹ ਉਹ ਟਾਈਮ ਕਿੱਥੇ, ਉਹ ਟਾਈਮ ਤਾਂ ਲੱਭਦੇ ਵੀ ਉਹ ਟਾਈਮ ਆਵੇ ਮੁੜ ਕੇ, ਉਹ ਟਾਈਮ ਹੁਣ ਕਿੱਥੇ ਆਉਣਾ
ਉਹ ਟਾਈਮ ਠੀਕ ਥਾ, ਉਹ ਨਹੀਂ ਆਉਣਾ ਟਾਈਮ, ਉਹ ਨਹੀਂ ਆਉਣਾ ਮੁੜ ਕੇ।
ਤੇ ਨਾ ਨਾਨਕੇ ਨਾਨਿਆਂ ਨੂੰ ਨਾਨਿਆਂ ਨੂੰ ਜਿੰਨਾ ਉਸ ਵੇਲੇ ਚਾਅ ਚੜ੍ਹ ਜਾਣਾ ਵੀ ਸਾਡੇ ਵੀ ਦੋਹਤੇ ਆਏ ਆ ਨਾ।
ਹੈ।
ਤੇ ਹੁਣ ਤਾਂ ਮੱਥੇ ਤੇੜੀਆਂ ਪੈ ਜਾਂਦੀਆਂ,
ਹੁਣ ਤਾਂ ਅੱਜ ਕੱਲ੍ਹ ਨਾਨੇ ਵੀ ਨੀ ਪੁੱਛਦੇ ਹੈਗੇ ਦੋਹਤਿਆਂ ਨੂੰ।
ਨਾ ਨਹੀਂ ਕੋਈ ਨਹੀਂ ਪੁੱਛਦਾ।
ਮੱਥੇ ਤੇੜੀਆਂ ਪੈ ਜਾਂਦੀਆਂ ਵੀ ਕਿੱਥੇ ਆਇਆ।
ਅਗਲੇ ਕਹਿੰਦੇ ਆਉਣਾ ਆਣਾ ਨਾ।
ਉਸ ਘਰਾਂ ਦੇ ਵਿੱਚ ਤੇ ਖੂਨ ਦੇ ਵਿੱਚ ਹੈਗੀਆਂ ਗੱਲਾਂ, ਬਾਕੀ ਤਾਂ ਆਹ ਰਹਿ ਗਏ।
ਸਹੀ ਗੱਲ, ਦਿਖਾਵਾ ਜ਼ਿਆਦੇ ਆ ਹੁਣ। ਅੱਗੇ ਮਾਮੇ ਮਾਮੀਆਂ ਉਹੀ
ਚਲੋ ਮਾਮੀ ਨੂੰ ਮਿਲਾ ਮਾਮੀ ਚਾਹ ਬਣਾਉਣ ਲੱਗ ਪਏ ਹੋਣੇ ਆ।
ਤੇ ਚਾਹ ਪਕਾ ਰਹਿਣ ਦਿਓ।
ਮੰਨਦੇ
ਕਹਿੰਦੀ ਦੁੱਧ ਲੱਗੀ ਪਾਉਣ।
ਚਾਹ ਬਗੈਰ ਆਏ ਰਿਸ਼ਤੇਦਾਰ ਨੂੰ ਚਾਹ ਤਾਂ ਪਾਉਣੀ ਚਾਹੀਦੀ, ਚਾਹ ਪਾਣੀ ਤਾਂ ਪੁੱਛਣਾ ਜ਼ਰੂਰ ਚਾਹੀਦਾ।
ਲਓ ਜੀ, ਅੱਜ ਕੱਲ੍ਹ ਤੁਹਾਡੇ ਤੋਂ ਸਭ ਦਰਸ਼ਕੋ ਦੱਸਿਓ ਵੀ ਅੱਜ ਕੱਲ੍ਹ ਦੇ ਮਾਹੌਲ 'ਚ ਏਦਾਂ ਚੁੱਲ੍ਹੇ ਦੇ ਮੁੱਢ ਬਹਿ ਕੇ ਅੱਜ ਕੱਲ੍ਹ ਕੋਈ ਚਾਹ ਪੀਂਦਾ?
ਉਹ ਵੀ ਨਾਨਕਿਆਂ ਦੇ ਘਰ।
ਨਾਨਕੇ ਆ ਕੇ
ਆਹੋ, ਵਿੱਕੀ ਦੇ ਦਾ ਸਾਡੇ ਤਾਏ ਦਾ ਦੋਹਤਾ ਆ।
ਸਕਿਆਂ ਨੂੰ ਦੇਖ ਲਾ ਹੁਣ ਵਰਤਦੇ ਆ ਤਾਂ ਹੁਣ ਗਾਹਾਂ ਦੇ ਗਾਹਾਂ ਹੁਣ ਫਰਕ ਪਈ ਜਾਂਦੇ ਆ। ਸਾਡਾ ਤਾਂ ਇੱਦਾਂ ਚੱਲੀ ਜਾਂਦਾ, ਦੇਖ ਲਾ ਕਿੰਨਾ ਚਿਰ ਸਕਿਆਂ ਦਾ ਵੱਧ ਸਮਝਦੇ ਆ।
ਸਕਿਆਂ ਨਾਲੋਂ ਵੱਧ ਸਮਝਦੇ ਸਗੇ।
ਅਸੀਂ ਹਮ ਉਮਰੇ ਸੀ, ਸਾਡੇ ਕੋਲ ਦਸ ਕੁ ਸਾਲ ਮਾਮੇ ਹੁਣੀ ਵੱਡੇ ਹੋਣੇ ਆ, ਤੇ ਜਿਹੜਾ ਛੋਟਾ ਮਾਮਾ ਬਾਹਰ ਆ ਉਹ ਤਾਂ ਸਾਡੀ ਉਮਰ ਦਾ ਸੀ।
ਹਾਂ ਬਸ।
ਇਕੱਠਿਆਂ ਨੇ ਦੌੜੇ ਫਿਰਨਾ, ਫਾਂਟਾਂ ਵਾਲੇ ਪਾਏ ਹੋਣੇ ਕੱਛੇ, ਦੌੜੇ ਫਿਰਨਾ, ਉਹ ਕਿਤੇ ਸਮਾਂ
ਲਾਹੌਰ ਦਾ ਅੱਜ ਬੋਰੀਆਂ ਦੇ ਝੋਲੇ ਹੁੰਦੇ ਸੀਗੇ ਯਾਰ,
ਸਹੀ ਗੱਲ ਆ।
ਹੋਰੀਆਂ ਦੇ ਜੋੜ।
ਅੱਛੇ ਹੁਣ ਖੱਦਰ ਦੇ ਕੁੜਤੇ ਜਿਹੇ ਝੱਗੇ ਜਿਹੇ ਸੀ ਜਿਹੜੇ ਮੈਂ ਜੋ ਸਾਲ ਸਾਲ ਨਿਕਲ ਜਾਣਾ,
ਕਦਰ ਦੇ।
ਹੋਰ
ਮਾਸਟਰ ਪੁੱਛਦੇ ਹੁੰਦੇ ਸੀ।
ਹਾਂ,
ਹਾਂ,
ਮੈਂ ਘਰ ਅੱਜ ਗਿਆ, ਮੈਂ ਦੇਖਿਆ, ਦੇਖ ਲਾ, ਮੈਂ ਕਿਹਾ ਪੈਂਤੀ ਮੈਂਬਰ ਹੁੰਦੇ ਸੀ ਕਿਸੇ ਵੇਲੇ, ਤਾਂ ਅੱਜ ਉਹ ਉੱਥੇ ਮਾਮਾ ਇਕੱਲਾ ਹੀ ਬੈਠਾ ਸੀ, ਮਾਮੀ ਸੀ ਬਸ।
ਕੋਈ ਆ ਕੋਈ ਰਹੇ ਕੱਲਾ ਕੱਲਾ
ਮਤਲਬ ਕਿੱਥੇ ਅਲੋਪ ਹੋ ਗਿਆ ਉਹ ਸਾਰਾ ਸਿਸਟਮ ਹੈ ਨਾ। ਬੱਚੇ ਰੌਣਕਾਂ ਲੱਗੀਆਂ ਹੋਣੀਆਂ, ਘਰ ਪੱਕੇ ਬਣ ਗਏ ਤੇ
ਉਹ ਆ ਲਾਹੌਰ
ਬਿੱਲ ਕੱਚੇ ਹੋ ਗਏ।
ਬੰਦਿਆਂ ਦੀ ਗਿਣਤੀ ਘਟੀ ਜਾਂਦੀ ਹੈ, ਮਕਾਨ ਵਧੀ ਜਾਂਦੇ ਆ।
ਵਧੀਆ।
ਕੱਚੇ ਮਕਾਨ ਮੈਂ ਕਹਿੰਦਾ ਉਹ ਵਧੀਆ ਸੀ, ਬੰਦਿਆਂ ਦੇ ਵਿੱਚ ਇੱਕ ਭਾਈਚਾਰਕ ਸੀ, ਖੂਨ ਦੇ ਰਿਸ਼ਤੇ ਸੀ, ਲੋਕਾਂ ਆਪਸ ਵਿੱਚ ਮਿਲ ਵਰਤ ਸੀ, ਭਾਈਚਾਰਾ
ਵਧੀਆ ਸੀ।
ਸਾਰੇ ਵਿਹੜਾ ਭਰਿਆ ਹੁੰਦਾ ਮੰਜਿਆਂ ਦੇ ਨਾਲ ਨਾਲ।
ਸੀ ਭਰਿਆ ਹੁੰਦਾ। ਥੱਲੇ ਖੁੱਲੇ ਅਸਮਾਨ ਦੇ ਥੱਲੇ ਸੁੱਤੇ ਹੋਣਾ।
ਲਾਹੌਰ
ਮੰਨ ਲਓ ਮੈਨੂੰ ਅੱਜ ਉਹ ਚੇਤਾ ਆ ਗਿਆ ਵੀ ਜਦੋਂ ਮੈਂ ਗਿਆ ਨੇ ਨਾਨੇ ਨੇ ਦੌੜਾ ਫਿਰਨਾ, ਨਾਨੀ ਸਾਡੀ ਨੇ ਉਹ ਕਹਿਣਾ ਚੈਨ ਸੂ ਦੇ ਦੋਤੇ ਆ,
ਲਾਹੌਰ ਲਾਹੌਰ
ਹੂੰ।
ਜਦੋਂ ਕਿਸੇ ਨੇ ਆਵਾਜ਼ ਮਾਰਨੀ ਹੋਈ ਇੱਦਾਂ ਕਹਿਣਾ ਉਹ ਭਾਣਜਾ, ਇਹਨਾਂ ਦੇ ਆ ਕੇ ਰਜਾਈ 'ਚ ਵੜ ਜਾਣਾ, ਕਦੀ ਕੋਈ ਫਰਕ ਹੀ ਨਹੀਂ। ਅੱਜ ਕੱਲ੍ਹ ਤਾਂ ਲੋਕਾਂ ਨੂੰ ਇਹ ਪਤਾ, ਨਿਆਣਿਆਂ ਨੂੰ ਬੱਚਿਆਂ ਨੂੰ ਪਤਾ ਵੀ ਨਾਨਕੇ ਸਿਰਫ ਮਾਮਾ ਮਾਮੀ ਤੱਕ ਪਤਾ
ਬਸ
ਬਸ ਬਸ ਬਸ
ਬਸ।
ਬਸ, ਗਾਂਹ ਨਹੀਂ ਪਤਾ ਹੈਗਾ, ਗਾਂਹ ਨਹੀਂ ਪਤਾ ਹੈਗਾ।
ਬਸ। ਹੁਣ ਨਹੀਂ ਕੋਈ ਵੀ
ਕਸੂਰਵਾਰ ਤਾਂ ਆਪਾਂ ਵੀ ਹੈਗੇ ਆ, ਕਿਉਂਕਿ ਦੱਸਿਆ ਹੀ ਨਹੀਂ ਕਿਸੇ ਨੇ।
ਦੱਸਿਆ ਹੀ ਨਹੀਂ ਗਾਹਾਂ, ਦੱਸਿਆ
ਬਸ ਉਹ
ਮੰਨ ਲਓ ਦੋ ਦੋ ਮਰਲੇ ਜਗ੍ਹਾ ਦੀ ਖਾਤਰ ਘਰਾਂ 'ਚ ਕਲੇਸ਼
ਨਹੀਂ ਨਾ ਵੀ ਇਹ ਸਾਡਾ ਆਹ ਰਿਸ਼ਤਾ ਹੈ।
ਲਾਹੌਰ
ਨਾ, ਬੰਦਾ ਇੱਕ ਪਰਿਵਾਰ ਦੇ ਵਿੱਚੋਂ ਚਲ ਜਾਣਾ, ਮੁੜ ਕੇ ਮਿਲਦਾ
ਸਹੀ ਗੱਲ ਆ।
ਨਾ
ਆ? ਮੈਨੂੰ ਅੱਜ ਮੈਂ ਆਇਆ ਪੈਂਤੀਆਂ ਦੇ ਵਿੱਚੋਂ ਇੱਕ ਮਾਮਾ ਬੈਠਾ ਸੀ, ਇੱਧਰ ਆਇਆ ਤੁਸੀਂ ਚਾਰ ਬੈਠੇ ਆ, ਮਤਲਬ ਕਿੱਥੇ ਚਲ ਗਿਆ ਸਾਰਾ ਕੁਝ, ਅਲੋਪ ਹੋ ਗਿਆ।
ਉਹੀ ਆ, ਸਹੀ ਗੱਲ ਆ, ਮੈਂ ਭਰਿਆ ਪਿਆ ਹੋਰ ਲੈ
ਇਹ ਤਾਂ ਦੇਖੋ ਜੀ ਸੋਚ ਬਦਲਣੀ ਪਊ ਲੋਕਾਂ ਨੂੰ, ਜੇ ਪਿੰਡਾਂ 'ਚ ਵਸਣਾ ਆ, ਭਾਈਚਾਰਾ ਆ, ਉਹਨੂੰ ਕਾਇਮ ਰੱਖਣਾ ਆ, ਤਾਂ ਜ਼ਰੂਰੀ ਆ ਵੀ ਜਿਹੜਾ ਪੁਰਾਣਾ ਸੱਭਿਆਚਾਰ ਸੀ ਉਹ ਜਿਹੜਾ ਯਾਦ ਰੱਖਣਾ ਪਊ ਲੋਕਾਂ ਨੂੰ।
ਸਹੀ ਗੱਲ ਆ, ਸਹੀ ਗੱਲ। ਉਹਨੇ ਕੋਈ ਵੀ ਰੱਖਦਾ।
ਚਾਹ ਪੀਤੀ ਅੱਜ ਵੱਖਰਾ ਹੀ ਨਜ਼ਾਰਾ, ਹਾਂ ਚੁੱਲ੍ਹੇ ਕੋਲ ਬਹਿ ਕੇ।
ਮੌਜਾਂ ਲੱਗ ਗਈਆਂ।
ਹਾਂ, ਨਹੀਂ ਤਾਂ ਅੱਜ ਕੱਲ੍ਹ ਤਾਂ ਜਾਂਦਿਆਂ ਨੂੰ ਪਹਿਲਾਂ ਟੇਬਲ ਚਾਹੀਦਾ, ਫਿਰ ਕੁਰਸੀ ਚਾਹੀਦੀ ਆ।
ਹੂੰ।
ਲੈ ਹੋਰ
ਨਹੀਂ ਤਾਂ ਪ੍ਰਾਹੁਣਾ ਵੀ ਆਉਂਦਾ ਪਹਿਲਾਂ ਮੰਜਾ ਹੀ ਦੇਖੀ ਜਾਂਦਾ ਵੀ ਹਾਏ ਮੰਜਾ ਕੁਰਸੀ ਤਾਂ ਆਈ ਨਹੀਂ, ਚੱਜ ਨਾਲ ਕੋਈ ਬਹਿੰਦਾ ਨਹੀਂ।
ਸਹੀ ਗੱਲ ਹੈ।
ਚਲੋ ਹੋਰ ਵਿੱਕੀ ਕੀ ਕਰਦਾ ਸੀ ਅੱਜ ਕੱਲ੍ਹ?
ਬਸ ਭਾਈ, ਪਲੰਬਰ ਦਾ ਕੰਮ ਚੱਲਦਾ।
ਕੰਮ ਚਲੋ ਕੰਮ ਕਰੋ ਬਈ, ਕੰਮ ਨਾ ਭਾ ਵਧੀਆ ਹੈ।
ਚਲੋ ਕੰਮ ਤਾਂ ਪਲੰਬਰ ਦਾ ਵੀ ਵਧੀਆ ਹੈ,
ਵਧੀਆ ਆ ਬਿਲਕੁਲ।
ਹੂੰ।
ਬਾਕੀ ਦਿਹਾੜੀ ਆ, ਗੱਡੀ ਵਾਲਾ ਆ ਜਾਂਦਾ, ਗੱਡੀ ਅਗਲੇ ਦੀ ਦਿਹਾੜੀ।
ਮਾੜਾ ਨਹੀਂ ਹੈਗਾ ਕੰਮ।
ਆਹੋ ਚਲੋ, ਹੂੰ, ਆਹੋ ਅੱਗੇ ਤਾਂ ਗੱਡੀ ਚਲਾਉਂਦਾ ਸੀ ਨਾ। ਹੂੰ
ਅੱਛਾ,
ਦੋਏ ਦੋਏ ਰੇੜੇ ਹੀ ਆ।
ਹੂੰ
ਚੱਲ ਵਧੀਆ, ਇਹ ਵੀ ਵਧੀਆ ਹੈ।
ਉਹ ਵੀ ਸ਼੍ਰੀਨਗਰ ਤੱਕ ਵੀ ਜਾਏ ਆ ਛੋਟਾ
ਸਹੀ ਹੈ।
ਹੂੰ ਹੂੰ ਹੂੰ
ਕਿਹੜੀ ਗੱਡੀ ਕਿਹੜੀ ਆਪਣੇ?
ਆਪਾਂ ਕੈਂਟਰ ਸੀ।
ਕੈਂਟਰ ਹੂੰ।
ਅੱਛਾ ਅੱਛਾ ਅੱਛਾ, ਠੀਕ ਹੈ।
ਚਲੋ ਸਹੀ।
ਚਲੋ ਹੁਣ ਫਿਰ ਵਿੱਕੀ ਮਾਰ ਗੇੜਾ ਤੁਸੀਂ ਮਾਮਾ ਹੈਂ। ਅਸੀਂ ਅੱਜ ਆਏ ਤਾਂ ਸੀਗੇ ਕਿਸੇ ਹੋਰ ਕੰਮ ਤੇ, ਬਸ ਫਿਰ ਅਸੀਂ ਅੱਜ ਯਾਦ
ਜ਼ਰੂਰ ਆਵਾਂ। ਚੱਲ ਵਧੀਆ ਹੋਇਆ।
ਨਾਨਕਿਆਂ ਦੀ ਯਾਦ ਆ ਗਈ।
ਲੈ,
ਕੁਛ ਯਾਦ ਆ ਗਏ ਬਚਪਨ ਦੀਆਂ, ਮੈਂ ਕਿਹਾ ਕੁਝ ਯਾਦਾਂ ਅੱਜ ਤਾਜ਼ੀਆਂ ਕਰ ਜਾਈਏ।
ਸਹੀ ਸਹੀ, ਵਧੀਆ ਕੀਤਾ।
ਆਪਣੇ ਨਿਆਣਿਆਂ ਨੂੰ ਤਾਂ ਜਾ ਕੇ ਦੱਸਾਂਗੇ ਵੀ ਤੁਹਾਡੇ ਅਸੀਂ ਅਸੀਂ ਆਪਣੇ ਨਾਨਕੀ ਜਾ ਕੇ ਆਏ ਹਾਂ।
ਆਹੋ,
ਸਹੀ। ਹਾਂ, ਚਲੀਏ ਫਿਰ।
ਅਸੀਂ ਤਾਂ ਆਪਣੇ ਨਿਆਣਿਆਂ ਨੂੰ ਇਹ ਕਿਹਾ ਆ ਵੀ ਮਾਮੇ ਨੂੰ ਮਾਮਾ ਹੀ ਕਹਿਣਾ,
ਇਹ ਤਾਂ ਗੱਲ
ਮਾਮੂ ਨਹੀਂ ਕਹਿਣਾ।
ਮਾਮੂ ਨਹੀਂ ਕਹਿਣਾ, ਨਾਨੇ ਨੂੰ ਨਾਨਾ ਹੀ ਕਹਿਣਾ, ਨਾਨੂ ਨਹੀਂ ਕਹਿਣਾ।
ਨਹੀਂ ਸਹੀ ਗੱਲ, ਸਹੀ ਗੱਲ। ਮੈਨੂੰ ਨਹੀਂ ਹੁਣ ਤਾਂ ਗਾਹਾਂ ਭਰਾਵਾ।
ਤਾਂ ਸਾਂਭ ਕੇ ਰੱਖਾਂਗੇ ਪੰਜਾਬੀ ਬੋਲੀ, ਤਦੇ ਸਮਝ ਆਉਣੀ ਆ।
ਤਾਂ ਹੀ ਤਦੇ ਹੀ।
ਸਹੀ ਗੱਲ।
ਸਹੀ ਗੱਲ।
ਚਲੋ ਠੀਕ ਹੈ ਫਿਰ, ਚਲੀਏ।
ਚਲੋ ਫਿਰ। ਹੋਰ ਚਲੋ।
ਚਲੋ ਹਾਂਜੀ, ਸਾਰੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਘਰੋਂ ਤਾਂ ਨਿਕਲੇ ਸੀ ਬਲੌਗਿੰਗ ਕਰਨ, ਬਲੌਗ ਬਣਾਉਣ ਵਾਸਤੇ, ਤੇ ਅੱਜ ਅਸੀਂ ਆਪਣੇ ਪਹੁੰਚੇ ਹਾਂ ਮੇਰਾ ਨਾਨਕਾ ਪਿੰਡ ਗੋਲੇਵਾਲ, ਤਹਿਸੀਲ ਗੜ੍ਹਸ਼ੰਕਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ। ਪਿੰਡ 'ਚ ਅਸੀਂ ਪਹੁੰਚੇ ਸੀ ਬਲਾਕ ਬਣਾਉਣ, ਪਰ ਜਦੋਂ ਅੱਜ ਅਸੀਂ ਆਪਣੇ ਨਾਨਕਿਆਂ ਦੇ ਪਿੰਡ ਪਹੁੰਚੇ, ਘਰ ਪਹੁੰਚੇ ਹਾਂ, ਤੇ ਕੁਛ ਉਹ ਬਚਪਨ ਦੀਆਂ ਯਾਦਾਂ ਜਿਹੜੀਆਂ ਇਸ ਪਿੰਡ ਦੇ ਵਿੱਚ ਸਾਡਾ ਬਚਪਨ ਬੀਤਿਆ, ਜਦੋਂ ਛੋਟੇ ਛੋਟੇ ਹੁੰਦੇ ਆਉਂਦੇ ਸੀ, ਤੇ ਜਿਹੜਾ ਸਾਡੇ ਨਾਨਕਿਆਂ ਦਾ ਪਰਿਵਾਰ ਦਾ ਘਰ ਸੀਗਾ ਬੜਾ ਭਰਿਆ, ਘੱਟੋ ਘੱਟ ਤੀਹ ਪੈਂਤੀ ਮੈਂਬਰ ਹੁੰਦੇ ਸੀ ਜਦੋਂ ਅਸੀਂ ਘਰ ਗਏ ਹਾਂ। ਤੇ ਅੱਜ ਸਿਰਫ ਇੱਕ ਸਾਡੇ ਮਾਮਾ ਜੀ ਤੇ ਮਾਮੀ ਜੀ ਸੀ, ਬੱਚੇ ਉਹਨਾਂ ਦੇ ਵਿਆਹੇ ਹੋਏ ਆ। ਤੇ ਮਨ ਨੂੰ ਉਹ ਗੱਲਾਂ ਜਿਹੜੀਆਂ ਯਾਦ ਕਰਕੇ ਮਨ ਕੁਛ ਭਾਵੁਕ ਵੀ ਹੋਇਆ ਵੀ ਜਿਹੜੇ ਰਿਸ਼ਤੇ ਲੋਕ ਆਪਣੇ ਰਿਸ਼ਤਿਆਂ ਦੇ ਨਾਲੋਂ ਟੁੱਟ ਕੇ ਬਹਿ ਜਾਂਦੇ ਆ, ਉਹਨਾਂ ਰਿਸ਼ਤਿਆਂ ਨੂੰ ਤੋਂ ਨਹੀਂ ਮੁੱਖ ਮੋੜਨਾ ਚਾਹੀਦਾ, ਕਿਉਂਕਿ ਰਿਸ਼ਤੇ ਜਿਹੜੇ ਆ ਖੂਨ ਦੇ ਰਿਸ਼ਤੇ ਆ। ਇੱਕ ਘਰ ਦੇ ਵਿੱਚ ਜਿਹੜੇ ਜੀਆਂ ਨੇ ਇਸ ਜਨਮ 'ਚ ਜਨਮ ਲੈ ਲਿਆ, ਉਹਨਾਂ ਨੇ ਮੁੜ ਕੇ ਇਸ ਜੀ ਘਰ ਨੇ ਇੱਕ ਘਰ ਨਹੀਂ ਮੁੜ ਕੇ ਜੰਮਣਾ। ਇਸ ਕਰਕੇ ਆਪਣੇ ਰਿਸ਼ਤਿਆਂ ਦੀ ਕਦਰ ਕਰੋ, ਆਪਣੇ ਮਾਂ ਬਾਪ, ਆਪਣੇ ਸਕੀ ਸੰਬੰਧੀ ਜਿਹੜੇ ਆ, ਕਿਸੇ ਦੇ ਨਾਲ ਵੀ ਕੋਈ ਗਿਲਾ ਸ਼ਿਕਵਾ ਜਿਹੜਾ ਉਹ ਨਾ ਰੱਖੋ। ਜਦ ਆਏ ਆ ਕੋ ਆਪਣੇ ਬਚਪਨ ਦੀਆਂ ਯਾਦਾਂ, ਬਚਪਨ ਦੇ ਉਹ ਸੋਹਣੇ ਦਿਨ ਜਦੋਂ ਅਸੀਂ ਆਪਣੇ ਨਾਨਕੇ ਘਰ ਆਉਂਦੇ ਸੀ ਤੇ ਸਾਡੇ ਨਾਨਕੇ ਨਾਨਾ, ਸਾਡੀ ਨਾਨੀ, ਮਾਮੇ ਹੋਣੀ, ਮਾਸੀਆਂ ਦੇ ਬੱਚੇ ਇਕੱਠੇ ਹੋਣਾ ਤੇ ਰੌਲਾ ਪਾਉਣਾ। ਜਦ ਅੱਜ ਘਰਾਂ 'ਚ ਦੇਖਦੇ ਹਾਂ ਉਹਨਾਂ ਰਿਸ਼ਤਿਆਂ ਦੇ ਵਿੱਚ ਵਿਗਾੜ ਪਏ ਹੋ ਆ, ਕਿਤੇ ਪੈਸੇ ਕਰਕੇ, ਕਿਤੇ ਹੋਰ ਪ੍ਰਾਪਰਟੀ ਕਰਕੇ ਜਾਂ ਹੋਰ ਕਿਸੇ ਕਾਰਨਾਂ ਦੇ ਕਰਕੇ। ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ, ਜੋ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਮੈਂ ਸਿੱਖਿਆ ਉਹ ਤਾਂ ਇਹੀ ਆ ਵੀ ਰਿਸ਼ਤਿਆਂ ਨੂੰ ਅਹਿਮੀਅਤ ਦਿਓ। ਜਿਹੜਾ ਪੈਸਾ ਆਇਆ ਤਾਂ ਬੰਦਾ ਕਮਾ ਲੂਗਾ, ਜਿਹੜਾ ਆਪਣੇ ਕੋਲੋਂ ਆਪਣੇ ਪਰਿਵਾਰ ਦਾ ਕੋਈ ਮੈਂਬਰ ਚੱਲ ਜਾਣਾ ਉਹ ਮੁੜ ਕੇ ਨਹੀਂ ਮਿਲਦਾ ਜ਼ਿੰਦਗੀ ਦੇ ਵਿੱਚ। ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਇਹਨੂੰ ਵਧੀਆ ਤਰੀਕੇ ਨਾਲ ਜੀਓ। ਅੱਜ ਦਾ ਸਾਡਾ ਸੰਦੇਸ਼ ਸਿਰਫ ਇਹੀ ਹੈ। ਸਾਰਿਆਂ ਦਾ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਲਾ ਕੇ ਜ਼ਰੂਰ ਕਰ ਦਿਓ। ਧੰਨਵਾਦ ਜੀ। ਘੁਮਾ ਦੇ ਆਲੇ ਦੁਆਲੇ।